ਮੈਂ ਸਾਫ਼ ਕਰ ਦਿਆਂ ਇੱਥੋਂ ਦੇ ਅਮਰਿੰਦਰ ਗਿੱਲ ਨੂੰ, ਮੈਂ ਸਾਫ਼ ਕਰ ਦਿਆਂ ਇੱਥੋਂ ਦੀ ਪੁਲਿਸ ਨੂੰ, ਮੈਂ ਸਾਫ਼ ਕਰ ਦਿਆਂ ਇੱਥੋਂ ਦੇ ਸਿਵਲ ਪ੍ਰਸ਼ਾਸਨ ਨੂੰ ਵੀ ਤੁਸੀਂ ਇਹ ਗੱਲ ਕਹਿੰਦੇ ਸੀ ਵੀ ਜਦੋਂ ਜੇਲ੍ਹ ਚੋਂ ਛੁੱਟ ਕੇ ਜਾਏਗਾ ਐਮਐਲਏ ਦੇ, ਐਸਡੀਐਮ ਦੇ, ਸੁਖਦੀਪ ਦੇ ਪੈਰੀਂ ਹੱਥ ਲਾਉਣੇ ਆ ਜਾ ਕੇ। ਕਿੰਨੀਆਂ ਘਟਨਾਵਾਂ ਐਸਐਸਪੀ ਦੇ ਜਿਹੜਾ ਰਹਿਨਮਾਈ ਹੇਠ ਹੋਈਆਂ ਤੇ ਕਿੰਨੇ ਨਜਾਇਜ਼ ਜਿਹੜੇ ਝੂਠੇ ਪਰਚੇ ਆ ਮਜ਼ਦੂਰਾਂ ਦੇ ਜਵਾਕਾਂ ਤੇ ਧੱਕੇ ਨਾਲ ਕੀਤੇ ਜਾ ਰਹੇ ਹਰ ਰੋਜ਼, ਸਿਰਫ ਇਸ ਗੱਲ ਤੇ ਵੀ ਜਿਹੜਾ ਇੱਥੋਂ ਦਾ ਸਿਸਟਮ ਹੈਗਾ, ਡਾਕਟਰ ਪ੍ਰਿਗਿਆ ਜੈਨ ਐਸਐਸਪੀ ਹੈਗੀ ਆ ਜਿਹੜੀ, ਉਹਦਾ ਸਿਰਫ ਇੱਕ ਨੰਬਰ ਬਣਾਉਣ ਦੇ ਚੱਕਰ 'ਚ ਨੌਜਵਾਨਾਂ ਦੇ ਤਸ਼ੱਦਦ ਕਰਾਉਣੇ, ਘਰ ਢਾਉਣੇ ਤੇ ਉਹਨਾਂ ਨੂੰ ਜੇਲ੍ਹੀਂ ਤੋਰਨਾ।
ਕਿ ਇਹ ਤਸ਼ੱਦਦ ਕੱਲਾ ਜੈਤੋ ਦੇ ਵਿੱਚ ਗੋਰੇ ਤੇ ਨਹੀਂ ਹੋਇਆ, ਇਹ ਚੰਦ ਭਾਣ 'ਚ ਨਹੀਂ ਹੋਇਆ। ਰੋਜ਼ਾਨਾ ਤੁਸੀਂ ਦੇਖਿਆ ਆ, ਪਿੱਛੇ ਜੇ ਇੱਕ ਜੈਤੋ ਦਾ ਐਸਐਚਓ ਲਾਇਆ ਸੀ, ਉਹ ਬਠਿੰਡੇ ਇੱਕ ਨੌਜਵਾਨ ਦਾ ਕਤਲ ਕਰਕੇ ਆਇਆ ਸੀ ਉਹ। ਸੋ ਅੱਜ ਥਾਣਿਆਂ ਦੇ ਵਿੱਚ ਜਾਂ ਕਿਸੇ ਵੀ ਪੁਲਿਸ ਨੂੰ ਇੰਨਾ ਕੁ ਅਧਿਕਾਰ ਦਿੱਤਾ ਇਹ ਸਰਕਾਰ ਨੇ, ਇੱਕ ਪੁਲਿਸ ਰਾਜ ਬਣਾਤਾ ਪੰਜਾਬ, ਜਿਹਦੇ ਵਿੱਚ ਕਿ ਰੋਜ਼ਾਨਾ ਦੂਜੇ ਚੌਥੇ ਦਿਨ ਕੋਈ ਨਾ ਕੋਈ ਐਸੀਆਂ ਘਿਨਾਉਣੀਆਂ ਵਾਰਦਾਤਾਂ ਹੁੰਦੀਆਂ ਜਿਹਦੇ ਬਦਲੇ ਕਿ ਆਮ ਲੋਕਾਂ ਨੂੰ ਨਿਆਂ ਨਹੀਂ ਮਿਲਦਾ। ਇਹ ਪੰਜਾਬ ਦੇ ਵਿੱਚ ਐਸੀ ਲੁੱਟ ਮਚਾਈ ਇਹਨਾਂ ਨੇ ਕਿ ਇਹ ਜਿਹੜਾ ਸਾਡੇ ਆਮ ਲੋਕਾਂ ਨੂੰ ਨਿਆਂ ਦੇਣ ਤੋਂ ਅਸਮਰੱਥ ਹੋ ਚੁੱਕੀ ਆ ਸਰਕਾਰ। ਸੋ ਅਸੀਂ ਅੱਜ ਤੁਹਾਨੂੰ ਇਸ ਮਾਧਿਅਮ ਤੋਂ ਚੈਲੰਜ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ, ਸਿਵਲ ਪ੍ਰਸ਼ਾਸਨ ਫਰੀਦਕੋਟ, ਪੁਲਿਸ ਪ੍ਰਸ਼ਾਸਨ ਫਰੀਦਕੋਟ ਨੂੰ ਵੀ, ਜੇ ਕਿਤੇ ਗੋਰੇ ਦੇ ਪੜਤਾਲ ਦੇ ਸਬੰਧ ਦੇ ਵਿੱਚ ਕੋਈ ਨਜਾਇਜ਼ ਦਖਲਅੰਦਾਜ਼ੀ ਕੀਤੀ ਗਈ, ਨਾ ਸਾਨੂੰ ਨਿਆਂ ਮਿਲਿਆ, ਤੇ ਅਸੀਂ ਹੋਰ ਵੀ ਜੈਤੋ ਦੇ ਵਿੱਚ ਨਹੀਂ, ਇਕੱਲੇ ਸਾਰੇ ਪੰਜਾਬ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਕਰਾਂਗੇ।
ਕਿ ਅੰਗਰੇਜ਼ ਸਿੰਘ ਗੋਰੇ ਦਾ ਕਸੂਰ ਆ ਜਿਹੜਾ, ਉਹ ਜਨਤਕ ਤੌਰ ਤੇ ਇਕੱਠ ਕਰਕੇ ਦੱਸ ਦਿੱਤਾ ਜਾਵੇ, ਅਸੀਂ ਕੋਈ ਕਾਰਵਾਈ ਦੀ ਮੰਗ ਨਹੀਂ ਕਰਾਂਗੇ। ਜੇ ਕੋਈ ਕਸੂਰ ਨਹੀਂ ਤੇ ਇਹਨੂੰ ਚੱਕ ਕੇ ਇਸ ਲਈ ਕੁੱਟ ਦਿੱਤਾ ਜਾਵੇ ਕਿ ਐਮਐਲਏ ਦੇ ਪੈਰੀਂ ਹੱਥ ਲਾਵੇ, ਜਾ ਕੇ ਅਫਸਰਾਂ ਦੇ ਪੈਰੀਂ ਹੱਥ ਲਾਵੇ, ਮਾਫੀ ਮੰਗੇ ਜਾ ਕੇ, ਤੇ ਜੇ ਇਹਨੂੰ ਕੁੱਟ ਕੇ ਇਹ ਕਿਹਾ ਜਾਵੇ, ਇਹ ਗੱਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜਿੱਥੇ ਇਨਸਾਫ ਨਹੀਂ ਮਿਲਦਾ, ਉੱਥੇ ਸਿੱਧੇ ਸਿੱਖ ਆਪ ਵੀ ਇਨਸਾਫ ਲੈਂਦੇ ਆ। ਉਹਨਾਂ 'ਚ ਮੁੱਖ ਤੌਰ ਦੇ ਉੱਤੇ ਇੰਦਰਾ ਗਾਂਧੀ ਦਾ ਇਨਸਾਫ ਆਪ ਸਿੱਖਾਂ ਨੇ ਲਿਆ, ਬੇਅੰਤ ਸਿੰਘ ਦਾ ਇਨਸਾਫ ਸਿੱਖਾਂ ਨੇ ਲਿਆ। ਜਿਹੜੇ ਸਿੱਖ, ਜੇ ਅਸੀਂ ਵਰਤਮਾਨ ਇਤਿਹਾਸ ਦੀ ਗੱਲ ਕਰੀਏ, ਉਹ ਸਿਰ ਲੈਣ ਵੀ ਜਾਣਦੇ ਆ ਤੇ ਦੇਣ ਵੀ ਜਾਣਦੇ ਆ। ਇਹ ਸਾਡੇ ਸਮਾਜ ਲਈ ਲਾਹਨਤ ਹੈ। ਛੇ ਮਹੀਨੇ ਹੋ ਗਏ ਨਿਹੱਥੇ ਨੂੰ ਕੁੱਟਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬੇਹਿਸਾਬਾ ਕੁੱਟਮਾਰ ਕਰਕੇ ਉਸ ਤੋਂ ਬਾਅਦ ਅੱਜ ਤੱਕ ਵੀ ਇਹਨੂੰ ਸੱਤ ਇਕਵੰਜਾ 'ਚ ਹੋਰ ਕੇਸਾਂ 'ਚ ਉਲਝਾਇਆ ਜਾ ਰਿਹਾ। ਅਸੀਂ ਐਸਡੀਐਮ ਨੂੰ ਵੀ ਚੇਤਾਵਨੀ ਦਿੰਦੇ ਹਾਂ, ਉਹ ਲੋਕਾਂ ਦੇ ਪੈਸੇ ਦੇ ਉੱਤੇ ਉਹ ਤਨਖਾਹ ਲੈਂਦਾ, ਉਹ ਕੋਈ ਸਾਡਾ ਰਾਜਾ ਨਹੀਂ। ਉਹਨੂੰ ਅਸੀਂ ਬੜੇ ਸਖਤ ਲਫ਼ਜ਼ਾਂ 'ਚ ਇਹ ਗੱਲ ਕਹਿਣੀ ਚਾਹੁੰਦੇ ਹਾਂ, ਜਾਂ ਉਹ ਤੁਰੰਤ ਇਹਦਾ ਕੇਸ ਖਾਰਜ ਕਰੇ, ਨਹੀਂ ਅਸੀਂ ਜੋ ਸਾਥੋਂ ਕੁਝ ਹੋਇਆ ਅਸੀਂ ਉਹਦੇ ਨਾਲ ਵੀ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੈਤੋ ਦੀ ਪ੍ਰੈਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ। ਮੈਂ ਰਾਤ ਹੀ ਇੱਕ ਲੇਖ ਪੜ੍ਹ ਰਿਹਾ ਸੀ ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਜਦੋਂ ਜੈਤੋ ਮੋਰਚਾ ਲੱਗਿਆ, ਜੋ ਜਵਾਹਰ ਲਾਲ ਨਹਿਰੂ ਇੱਥੇ ਗ੍ਰਿਫਤਾਰ ਹੋਇਆ, ਮਹਾਤਮਾ ਗਾਂਧੀ ਨੇ ਕਿਹਾ ਸੀ ਕਿ ਆਜ਼ਾਦੀ ਦੀ ਅੱਧੀ ਲੜਾਈ ਜਿੱਤੀ ਗਈ। ਅੱਜ ਦੀ ਜਿਹੜੀ ਘਟਨਾ ਦੇ ਸੰਬੰਧ 'ਚ ਅਸੀਂ ਤੁਹਾਨੂੰ ਸਾਰਿਆਂ ਨੂੰ ਖੇਚਲ ਦਿੱਤੀ ਹੈ, ਮੇਰੇ ਨਾਲ ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਕਰਮਜੀਤ ਸਿੰਘ ਜਿਹੜੇ ਮਜ਼ਦੂਰਾਂ ਦੇ ਆਗੂ ਹਨ, ਸਰਦਾਰ ਨਛੱਤਰ ਸਿੰਘ, ਸਰਦਾਰ ਗੁਰਸੇਵਕ ਸਿੰਘ ਜਿਹੜੇ ਯੂਨਾਈਟਿਡ ਅਕਾਲੀ ਦਲ ਦੇ ਆਗੂ ਹਨ ਤੇ ਹੋਰ ਸਾਰੀਆਂ ਕੁਝ ਮਜ਼ਦੂਰ ਜਥੇਬੰਦੀਆਂ ਦੇ ਆਗੂ ਇੱਥੇ ਹਾਜ਼ਰ ਹਨ। ਉਹਨਾਂ ਸਾਰਿਆਂ ਦਾ ਧੰਨਵਾਦ ਜਿਸ ਕਰਕੇ ਖੇਚਲ ਦਿੱਤੀ ਗਈ ਹੈ। ਇੱਕ ਬੜੀ ਨੰਗੇ ਚਿੱਟੇ ਦਿਨ ਵਾਂਗ ਸੱਚਾਈ ਹੈ ਕਿ ਅੰਗਰੇਜ਼ ਸਿੰਘ ਗੋਰਾ ਨੂੰ ਬਿਨਾਂ ਕਾਰਨ ਘੋਟੇ ਲਾਏ ਗਏ, ਲੱਤਾਂ ਪਾੜੀਆਂ ਗਈਆਂ, ਕਰੰਟ ਲਾਏ ਗਏ, ਲੈਟਰੀਨ ਦਾ ਪਾਣੀ ਪਿਆ ਗਿਆ। ਇਹ ਕੇਵਲ ਇੱਕ ਕਾਨੂੰਨ ਦੇ ਰਾਜ ਦੇ ਉੱਤੇ ਧੱਬਾ ਨਹੀਂ, ਇਹ ਸੱਭਿਅਕ ਮਨੁੱਖੀ ਸਮਾਜ ਦੇ ਲਈ ਇੱਕ ਕਲੰਕ ਹੈ। ਜਿਹੜੇ ਕਰਨ ਵਾਲੇ ਅਫਸਰ ਆ, ਦੋ ਤਿੰਨ ਖਾਸ ਕਰਕੇ ਜ਼ਿੰਮੇਵਾਰ ਹੈ, ਜਿਨ੍ਹਾਂ 'ਚ ਇੱਕ ਇੰਸਪੈਕਟਰ ਹੈ ਅਮਰਿੰਦਰ ਸਿੰਘ, ਡੀ ਐਸ ਪੀ ਸੁਖਜੀਤ ਸਿੰਘ, ਮੁੱਖ ਤੌਰ 'ਤੇ ਦੋਹੇ ਇਹ ਜ਼ਿੰਮੇਵਾਰ ਹੈ। ਇੱਕ ਇੱਥੋਂ ਦਾ ਜਿਹੜਾ ਐਸ ਐਚ ਓ ਸੀ ਇਹ ਜ਼ਿੰਮੇਵਾਰ, S S P, D I G Faridkot ਉਹ ਇਨਸਾਫ ਦੇਣ 'ਚ ਬਿਲਕੁਲ ਮੁਨਕਰ ਹੋਏ ਆ। ਜੋ ਜੈਤੋ ਦੇ ਇਲਾਕੇ ਦੀਆਂ ਘਟਨਾਵਾਂ ਭਾਵੇਂ ਚੰਦਪਾਨ ਦੇ ਵਿੱਚ ਗਰੀਬਾਂ ਦੇ ਘਰ ਢਾਉਣੇ ਜਾਂ ਅੰਗਰੇਜ਼ ਸਿੰਘ ਗੋਰੇ ਦੀ ਜਿਹੜੀ ਤਸ਼ੱਦਦ ਹੋਇਆ, ਅਸੀਂ ਤੁਹਾਡੇ ਰਾਹੀਂ ਸਾਰੇ ਮੀਡੀਆ ਰਾਹੀਂ ਇੱਕ ਗੱਲ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਅੰਗਰੇਜ਼ ਸਿੰਘ ਗੋਰੇ ਦਾ ਕਸੂਰ ਆ ਜਿਹੜਾ ਉਹ ਜਨਤਕ ਤੌਰ 'ਤੇ ਇਕੱਠ ਕਰਕੇ ਦੱਸ ਦਿੱਤਾ ਜਾਵੇ, ਅਸੀਂ ਕੋਈ ਕਾਰਵਾਈ ਦੀ ਮੰਗ ਨਹੀਂ ਕਰਾਂਗੇ। ਜੇ ਕੋਈ ਕਸੂਰ ਨਹੀਂ ਤੇ ਇਹਨੂੰ ਚੱਕ ਕੇ ਇਸ ਲਈ ਕੁੱਟ ਦਿੱਤਾ ਜਾਵੇ ਕਿ ਐਮ ਐਲ ਏ ਦੇ ਪੈਰੀਂ ਹੱਥ ਲਾਵੇ, ਜਾ ਕੇ ਅਫਸਰਾਂ ਦੇ ਪੈਰੀਂ ਹੱਥ ਲਾਵੇ, ਮਾਫੀ ਮੰਗੇ ਜਾ ਕੇ, ਤੇ ਜੇ ਇਹਨੂੰ ਕੁੱਟ ਕੇ ਇਹ ਕਿਹਾ ਜਾਵੇ, ਇਹ ਗੱਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਮੈਂ ਯੂਨਾਈਟਿਡ ਅਕਾਲੀ ਦਲ ਵੱਲੋਂ ਅਸੀਂ ਸਾਰੀਆਂ ਜਥੇਬੰਦੀਆਂ ਦਾ ਮਨੁੱਖੀ ਅਧਿਕਾਰਾਂ 'ਚ ਜੋ ਵਿਸ਼ਵਾਸ ਰੱਖਦੀਆਂ ਸਹਿਯੋਗ ਲਵਾਂਗੇ, ਤੁਹਾਡਾ ਵਿਸ਼ੇਸ਼ ਕਰਕੇ ਮੀਡੀਆ ਦਾ ਸਹਿਯੋਗ ਲਵਾਂਗੇ। ਅਸੀਂ ਅੱਜ ਇਹ ਗੱਲ ਦਾ ਸਪਸ਼ਟ ਤੌਰ 'ਤੇ ਐਲਾਨ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਨੇ ਗੈਰ ਕਾਨੂੰਨੀ ਕਾਰਵਾਈ ਕੀਤੀ ਹੈ। ਜਿਹੜੇ ਸਿੱਖ ਹੈ, ਜੇ ਅਸੀਂ ਵਰਤਮਾਨ ਇਤਿਹਾਸ ਦੀ ਗੱਲ ਕਰੀਏ, ਉਹ ਸਿਰ ਲੈਣ ਵੀ ਜਾਣਦੇ ਆ ਅਤੇ ਦੇਣ ਵੀ ਜਾਣਦੇ। ਜਿੱਥੇ ਇਨਸਾਫ ਨਹੀਂ ਮਿਲਦਾ ਉੱਥੇ ਸਿੱਧੇ ਸਿੱਖ ਆਪ ਵੀ ਇਨਸਾਫ ਲੈਂਦੇ ਆ। ਉਹਨਾਂ 'ਚ ਮੁੱਖ ਤੌਰ ਦੇ ਉੱਤੇ ਇੰਦਰਾ ਗਾਂਧੀ ਦਾ ਇਨਸਾਫ ਆਪ ਸਿੱਖਾਂ ਨੇ ਲਿਆ, ਬੇਅੰਤ ਸਿੰਘ ਦਾ ਇਨਸਾਫ ਸਿੱਖਾਂ ਨੇ ਲਿਆ।
ਇਸੇ ਤਰ੍ਹਾਂ ਹੋਰ ਬਹੁਤ ਘਟਨਾਵਾਂ ਹੈ। ਅਸੀਂ ਚਾਹੁੰਦੇ ਕਿ ਕਾਨੂੰਨ ਦੇ ਰਾਜ ਨੂੰ ਕਾਇਮ ਰੱਖ ਕੇ ਸਰਕਾਰ ਸਾਨੂੰ ਇਨਸਾਫ ਦੇਵੇ। ਅਸੀਂ ਮੁੱਖ ਮੰਤਰੀ ਨੂੰ, ਪੰਜਾਬ ਦੇ ਡੀ ਜੀ ਪੀ ਨੂੰ, ਸ਼ਡਿਊਲ ਕਾਸਟ ਕਮਿਸ਼ਨ ਨੂੰ, ਮਨੁੱਖੀ ਅਧਿਕਾਰ ਕਮਿਸ਼ਨ ਨੂੰ ਸ਼ਿਕਾਇਤਾਂ ਕੀਤੀਆਂ। ਭਾਵੇਂ ਡੀ ਜੀ ਪੀ ਵੱਲੋਂ ਇੱਕ ਇਨਕੁਆਇਰੀ ਲਈ ਗਈ, ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਵੀ ਕਾਰਵਾਈ ਕੀਤੀ, ਪਰ ਜਿੰਨਾ ਜੇ ਇਹਨਾਂ ਨੂੰ ਸਜ਼ਾ ਨਾ ਦਿੱਤੀ ਗਈ ਤਾਂ ਅਸੀਂ ਆਪਣੇ ਤੌਰ 'ਤੇ ਦੂਜੀਆਂ ਸਾਰੀਆਂ ਜਥੇਬੰਦੀਆਂ ਦਾ ਸਹਿਯੋਗ ਲਵਾਂਗੇ, ਜਿਹੜੇ ਵੀ ਸਾਡੇ ਨਾਲ ਇਨਸਾਫ ਦੇ ਤੌਰ 'ਤੇ ਖੜ੍ਹਨਗੇ। ਅਸੀਂ ਐਸ ਐਸ ਪੀ ਦੇ ਦਫ਼ਤਰ ਦਾ, ਸੀ ਆਈ ਏ ਸਟਾਫ ਦਾ ਅਤੇ ਡੀ ਐਸ ਪੀ ਦਾ ਜਿਹੜਾ ਘਰ ਵੀ, ਕੋਈ ਦਫ਼ਤਰ ਜ਼ਰੂਰੀ ਨਹੀਂ, ਉਹ ਮੈਨੂੰ ਪਤਾ ਲੱਗਿਆ ਛੁੱਟੀ 'ਤੇ ਗਿਆ, ਉਹਦੇ ਘਰੇ ਵੀ ਅਸੀਂ ਕਾਰਵਾਈ ਕਰ ਸਕਦੇ ਹਾਂ। ਜੇ ਉਹ ਕਹਿਣ ਵੀ ਇਹ ਤਾਂ ਸਾਡਾ ਘਰ ਹੈ, ਅਤੇ ਜਦੋਂ ਚੱਕ ਕੇ ਲੈ ਕੇ ਗਏ, ਉਹ ਕਿਸੇ ਕਾਨੂੰਨ ਦੇ ਵਿੱਚ ਨਹੀਂ ਲੈ ਕੇ ਗਏ, ਉਹਨਾਂ ਨੇ ਗੁੰਡਾਗਰਦੀ ਕੀਤੀ ਹੈ। ਇਸ ਗੁੰਡਾਗਰਦੀ ਦੇ ਉੱਤੇ ਅਸੀਂ ਬਹੁਤ ਸੀਰੀਅਸ ਲੈ ਕੇ ਉਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ ਅਤੇ ਉਹ ਬਿਨਾਂ ਦੱਸੇ ਕਰਾਂਗੇ, ਕਿਉਂਕਿ ਜਦੋਂ ਦੱਸਦੇ ਹਾਂ ਤੁਹਾਨੂੰ ਪਤਾ ਹੈ ਕੋਈ ਗ੍ਰਿਫਤਾਰੀਆਂ ਕਰਦੇ ਆ, ਕੁਛ ਰਸਤੇ ਰੋਕਦੇ ਆ। ਤਿੰਨਾਂ ਦੇ ਨਾਲ ਅਸੀਂ ਜਾਂ ਤਾਂ ਉਹ ਆ ਕੇ ਸਿੱਧੇ ਤੌਰ 'ਤੇ ਪ੍ਰਸ਼ਾਸਨ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਆਪ ਨੂੰ ਕਹਿੰਦੀ ਹੈ, ਉਹ ਗਰੀਬਾਂ ਦੇ ਘਰ ਢਾਉਣੇ, ਗਰੀਬਾਂ ਦੇ ਉੱਤੇ ਕੁੱਟਮਾਰ ਕਰਨੀ, ਉਹਦੇ ਉੱਤੇ ਜੇ ਉਹ ਕਾਰਵਾਈ ਕਰਦੇ ਨਹੀਂ, ਕਾਰਵਾਈ ਕੇਵਲ ਕਾਰਵਾਈ ਨਹੀਂ, ਉਹਨੂੰ ਸਿੱਧੇ ਤੌਰ 'ਤੇ ਉਹਨਾਂ ਦੇ ਉੱਤੇ ਉਹ ਧਾਰਾ ਲਾ ਕੇ ਉਹਨੂੰ ਗ੍ਰਿਫਤਾਰ ਨਹੀਂ ਕਰਦੇ, ਤਾਂ ਅਸੀਂ ਆਪਣੇ ਤੌਰ 'ਤੇ ਇਨਸਾਫ ਲੈਣ ਲਈ ਸਿੱਧੇ ਤੌਰ 'ਤੇ ਕਾਰਵਾਈ ਕਰਾਂਗੇ। ਤੁਹਾਡੇ ਰਾਹੀਂ ਮੈਂ ਚੇਤਾਵਨੀ ਦੇਣਾ ਚਾਹੁੰਦਾ। ਦੂਜੀ ਗੱਲ, ਇੱਥੋਂ ਦਾ ਐਸ ਡੀ ਐਮ, ਮੈਨੂੰ ਬਹੁਤ ਦੁੱਖ ਹੈ ਕਿ ਇੱਕ ਪੀ ਸੀ ਐਸ ਅਫਸਰ ਇੱਕ ਡੀ ਐਸ ਪੀ ਦੇ ਵਰਕਰ ਦੇ ਤੌਰ 'ਤੇ ਕੰਮ ਕਰ ਰਿਹਾ। ਇਹ ਸਾਡੇ ਸਮਾਜ ਲਈ ਲਾਹਨਤ ਹੈ। ਛੇ ਮਹੀਨੇ ਹੋ ਗਏ ਨਾ ਤੇ ਇਹਨੂੰ ਕੁੱਟਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬੇਹਿਸਾਬਾ ਕੁੱਟਮਾਰ ਕਰਕੇ ਉਸ ਤੋਂ ਬਾਅਦ ਅੱਜ ਤੱਕ ਵੀ ਇਹਨੂੰ ਸੱਤ ਇਕਵੰਜਾ 'ਚ ਹੋਰ ਕੇਸਾਂ 'ਚ ਉਲਝਾਇਆ ਜਾ ਰਿਹਾ। ਇਹਦੇ 'ਤੇ ਦੋਸ਼ ਲਾਏ ਜਾ ਰਹੇ ਆ ਵੀ ਤੂੰ ਇਹਦੇ ਗੜਬੜ ਕਰਦਾ ਸੀ, ਧਰਨਾ ਲਾਉਂਦਾ ਸੀ। ਉਹ ਕੇਸ ਸੱਤ ਇਕਵੰਜਾ ਦਾ ਵੀ ਇਹਦਾ ਖਾਰਜ ਨਹੀਂ ਕੀਤਾ ਜਾ ਰਿਹਾ। ਅਸੀਂ ਐਸ ਡੀ ਐਮ ਨੂੰ ਵੀ ਚੇਤਾਵਨੀ ਦਿੰਦੇ ਹਾਂ ਕਿ ਉਹ ਬੰਦੇ ਦੇ ਪੁੱਤ ਵਾਂਗੂ ਉਹ ਲੋਕਾਂ ਦੇ ਪੈਸੇ ਦੇ ਉੱਤੇ ਉਹ ਤਨਖਾਹ ਲੈਂਦਾ, ਉਹ ਕੋਈ ਸਾਡਾ ਰਾਜਾ ਨਹੀਂ। ਉਹਨੂੰ ਅਸੀਂ ਬੜੇ ਸਖਤ ਲਫ਼ਜ਼ਾਂ 'ਚ ਇਹ ਗੱਲ ਕਹਿਣੀ ਚਾਹੁੰਦੇ ਹਾਂ, ਜਾਂ ਉਹ ਤੁਰੰਤ ਇਹਦਾ ਕੇਸ ਖਾਰਜ ਕਰੇ, ਨਹੀਂ ਅਸੀਂ ਜੋ ਸਾਥੋਂ ਕੁਛ ਹੋਇਆ ਅਸੀਂ ਉਹਦੇ ਨਾਲ ਵੀ ਕਰਾਂਗੇ। ਮੈਂ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਸਾਰੀਆਂ ਜਥੇਬੰਦੀਆਂ ਦੇ ਆਗੂ ਆਏ ਆ, ਇਹਨਾਂ ਦਾ ਵੀ ਮੈਂ ਬਹੁਤ ਸਤਿਕਾਰ ਨਾਲ ਧੰਨਵਾਦ ਕਰਦਾ, ਤੁਹਾਤੋਂ ਸਹਿਯੋਗ ਮੰਗਦਾ ਹੋਇਆ ਇਹ ਐਲਾਨ ਕਰਦਾ ਕਿ ਇਹ ਯੂਨਾਈਟਿਡ ਅਕਾਲੀ ਦਲ ਗੋਰੇ ਲਈ ਇਨਸਾਫ ਨਾ ਲੈ ਸਕਿਆ, ਅਸੀਂ ਹੋਰ ਲੜਾਈ ਕੋਈ ਨਹੀਂ ਲੜਾਂਗੇ। ਜੇ ਅਸੀਂ ਇੱਕ ਆਪਣੇ ਆਗੂ ਲਈ, ਜਿਹੜਾ ਸਾਡਾ ਪੰਜਾਬ ਦਾ ਆਗੂ ਹੈ, ਅਸੀਂ ਉਹਨੂੰ ਨਜਾਇਜ਼ ਕੁੱਟ ਦਿੱਤਾ ਜਾਵੇ ਅਤੇ ਅਸੀਂ ਇਨਸਾਫ ਦੇ ਨਾਅਰੇ ਲਾਈਏ, ਇਹ ਅਸੀਂ ਨਹੀਂ ਕਰਾਂਗੇ। ਸਾਡੇ ਲਈ ਚੈਲੰਜ ਹੈ, ਅਸੀਂ ਇਹ ਚੈਲੰਜ ਨੂੰ ਮਨਜ਼ੂਰ ਕੀਤਾ ਅਤੇ ਇਸ ਚੈਲੰਜ ਦੇ ਵਿੱਚ ਸਾਨੂੰ ਉਮੀਦ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇਹਦੀ ਜਿੱਤ ਪ੍ਰਾਪਤ ਕਰਾਂਗੇ। ਜੇ ਕੋਈ ਸਮਾਂ ਗੁਰੂ ਨੇ ਬਖਸ਼ਿਸ਼ ਕੀਤੀ ਤਾਂ ਅਸੀਂ ਉਹਨੂੰ ਚੌਕਾਂ 'ਚ ਖੜ੍ਹਾ ਕੇ ਇੱਥੇ ਜੋ ਵੀ ਸਾਥੋਂ ਕੁਛ ਹੋਇਆ ਉਹ ਕਰਿਆ ਜਾਏਗਾ। ਮਾਫੀ ਮੰਗਣ, ਮੂੰਹ ਕਾਲੇ ਕਰਕੇ ਜੁੱਤੀਆਂ ਦੇ ਹਾਰ ਪਾਈਏ, ਜੋ ਸਾਥੋਂ ਜਾਂ ਉਹਨਾਂ ਦੇ ਘਰਾਂ 'ਚ। ਮੈਂ ਇਸ ਤੋਂ ਅੱਗੇ ਵੀ ਗੱਲ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਜਿਹੜੀ ਕੁੱਟ ਕੀਤੀ ਹੈ ਉਹ ਐਮ ਐਲ ਏ ਦੇ ਕਹਿਣ 'ਤੇ ਕੀਤੀ ਹੈ। ਕੱਲ੍ਹ ਨੂੰ ਕੋਈ ਅਫਸਰ ਰਿਟਾਇਰ ਹੋ ਜੇ, ਉਹਦੇ ਘਰ ਤੱਕ ਵੀ ਜਾਵਾਂਗੇ।
ਜਦੋਂ ਇੱਕ ਐਸਐਸਪੀ ਸਵਰਨ ਸਿੰਘ ਘੋਟਣਾ ਮਰ ਗਿਆ ਸੀ, ਅਸੀਂ ਜਾ ਕੇ ਸਾਡੀ ਜਥੇਬੰਦੀ ਵੱਲੋਂ ਉਹਦੇ ਭੋਗ ਦੇ ਉੱਤੇ ਵੀ ਅਸੀਂ ਜਾ ਕੇ ਕਿਹਾ ਵੀ ਅਸੀਂ ਇਹਦਾ ਭੋਗ ਨਹੀਂ ਪੈਣ ਦੇਵਾਂਗੇ, ਇੱਥੇ ਕੀਰਤਨ ਦੀ ਕੋਈ ਆਗਿਆ ਨਹੀਂ। ਇਹਨਾਂ ਦੇ ਅਖੀਰਲੇ ਸਵਾਸ ਤੱਕ ਇਹਨਾਂ ਨਾਲ ਅਸੀਂ ਜਦੋਂ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਲੜਾਈ ਲੜਾਂਗੇ। ਧੰਨਵਾਦ ਜੀ।
ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ। ਅੱਜ ਤੁਹਾਡਾ ਸਾਰੇ ਜੈਤੋ ਦੀ ਪ੍ਰੈਸ ਵਾਲੇ ਸਾਡੇ ਪੱਤਰਕਾਰ ਵੀਰਾਂ ਦਾ ਧੰਨਵਾਦੀ ਹਾਂ। ਦੇਖੋ, ਪੰਜਾਬ ਦੇ ਵਿੱਚ ਕਦੇ ਸੁਣਦੇ ਸੀ ਅਸੀਂ ਵੀ ਅਕਾਲੀ ਜਾਂ ਕਾਂਗਰਸ ਸਰਕਾਰਾਂ ਜਿਹੜੀਆਂ ਪਹਿਲਾਂ ਆਈਆਂ ਉਹ ਧੱਕੇਸ਼ਾਹੀ ਕਰਦੀਆਂ ਸੀ। ਇਹ ਸਰਕਾਰ ਅਸੀਂ ਬਦਲਾਅ ਦੀ ਨੀਤੀ ਨਾਲ ਸਾਡੇ ਆਮ ਲੋਕਾਂ ਨੇ, ਗਰੀਬ ਘਰਾਂ ਨੇ, ਆਮ ਪਬਲਿਕ ਨੇ ਇੱਕ ਬਦਲਾਅ ਦੇ ਹਿਸਾਬ ਨਾਲ ਇਹ ਲਿਆਂਦੀ ਸੀ। ਅੱਜ ਜੇ ਕੋਈ ਜ਼ਬਰ ਦੇ ਵਿਰੁੱਧ ਕੋਈ ਵੀ ਸਾਡੇ ਸਾਥੀ ਜਾਂ ਪੰਜਾਬ ਦੇ ਲੋਕ ਆਵਾਜ਼ ਉਠਾਉਂਦੇ ਹੈ ਤਾਂ ਉਹਨਾਂ ਤੇ ਇਹ ਸਰਕਾਰ ਪਰਚੇ ਦਰਜ ਕਰਦੀ ਹੈ ਔਰ ਤਸ਼ੱਦਦ ਕਰਦੀ ਹੈ। ਇਹ ਸਾਡਾ ਵੀਰ ਅੰਗਰੇਜ਼ ਸਿੰਘ ਗੋਰਾ, ਜੋ ਕਿ ਵਿਧਾਨ ਸਭਾ ਹਲਕਾ ਜੈਤੋ 'ਚ ਪੈਂਦਾ ਹੈ, ਇੱਥੋਂ ਦੇ ਐਮ ਐਲ ਏ ਦੀ ਇਹ ਅਜਿਹੀਆਂ ਹਰਕਤਾਂ, ਭਾਵੇਂ ਉਹ ਪੰਚਾਇਤ ਚੋਣਾਂ ਦੇ ਵਿੱਚ ਲੋਕਾਂ ਦੇ ਫਾਈਲਾਂ ਪਾੜਨੀਆਂ, ਪੱਤਰਕਾਰਾਂ ਤੇ ਪਰਚੇ ਦਰਜ ਕਰਾਉਣੇ, ਚੰਦ ਭਾਨ ਦੀ ਘਟਨਾ ਦੇ ਵਿੱਚ ਇੱਕ ਗਰੀਬ ਸਰਪੰਚ ਤੇ ਤਸ਼ੱਦਦ ਕਰਾਉਣਾ, ਔਰ ਇਹ ਪੁਲਿਸ ਰਾਜ ਬਣ ਚੁੱਕਿਆ। ਸੋ ਅੱਜ ਅਸੀਂ ਇਹ ਸਿਆਸੀ ਧਿਰਾਂ ਵੀ, ਸਮਾਜ ਸੇਵੀ ਵੀ ਅਸੀਂ ਅੱਜ ਇੱਥੇ ਜੈਤੋ ਦੇ ਵਿੱਚ ਇਕੱਤਰ ਹੋਏ ਹਾਂ ਕਿ ਅਜਿਹਾ ਤਸ਼ੱਦਦ ਅਸੀਂ ਪੰਜਾਬ ਸਰਕਾਰ ਦਾ ਸਹਿਣ ਨਹੀਂ ਕਰਾਂਗੇ। ਔਰ ਜੇ ਅੱਜ ਗੋਰੇ ਤੇ ਸੀਆਈਏ ਸਟਾਫ ਫਰੀਦਕੋਟ ਨੇ ਤਸ਼ੱਦਦ ਕੀਤਾ, ਉਹ ਘਿਨਾਉਣਾ ਤਸ਼ੱਦਦ ਕੀਤਾ ਜਿਹਨੂੰ ਕਿ ਬਿਆਨ ਕਰਨਾ ਵੀ ਔਖਾ ਹੈ। ਸੋ ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਤਾਂ ਕਰਦੇ ਹੀ ਹਾਂ, ਕਰੀ ਜਾਂਦੇ ਹਾਂ। ਬਹੁਤ ਸਾਰੇ ਮੋਰਚੇ ਇਸ ਦੇ ਵਿਰੁੱਧ ਦੇ ਵਿੱਚ ਅਸੀਂ ਲਾਏ ਸਰਕਾਰ ਦੇ ਵਿਰੁੱਧ 'ਚ ਕਿ ਸਾਨੂੰ ਨਿਆਂ ਮਿਲਣਾ ਚਾਹੀਦਾ। ਪਰ ਅੱਜ ਜੇ ਐਸਸੀ ਕਮਿਸ਼ਨ ਵੱਲੋਂ ਪੜਤਾਲ ਵੀ ਆਉਂਦੀ ਹੈ ਤਾਂ ਉਸੇ ਸੀਆਈਏ ਸਟਾਫ ਨੂੰ ਉਸੇ ਡੀਐਸਪੀ ਕੋਲੇ ਪੜਤਾਲ ਮਾਰਕ ਹੋ ਕੇ ਆਉਂਦੀ ਹੈ ਕਿ ਤੂੰ ਪੜਤਾਲ ਕਰਨੀ ਹੈ। ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਹ ਅਧਿਕਾਰੀ ਜਾਂ ਪ੍ਰਸ਼ਾਸਨ ਸਿਵਲ ਦਾ ਜਾਂ ਪੁਲਿਸ ਦਾ ਇਹ ਸਮਝ ਨਹੀਂ ਆਉਂਦੀ ਸਾਨੂੰ ਕਿ ਇਹ ਕਰਦੇ ਕੀ ਹੈ, ਵੀ ਜਿਹੜੇ ਬੰਦੇ ਨੇ ਹੀ ਇਹਦੇ ਤੇ ਤਸ਼ੱਦਦ ਕੀਤਾ ਉਸੇ ਨੂੰ ਹੀ ਗੋਰੇ ਦੀ ਜਿਹੜੀ ਹੈ ਉਹਦੇ ਪੜਤਾਲ ਕਰਨ ਵਾਸਤੇ ਵੀ ਇਹਦੇ ਨਾਲ ਧੱਕਾ ਹੋਇਆ ਜਾਂ ਨਹੀਂ ਹੋਇਆ, ਉਹ ਕਿਵੇਂ ਕਰ ਸਕਦਾ? ਸੋ ਅਸੀਂ ਮੰਗ ਕਰਦੇ ਹਾਂ ਕਿ ਕਿਸੇ ਵੀ ਸੈਂਟਰ ਦੀ ਇੰਟੈਲੀਜੈਂਸ ਏਜੰਸੀ ਤੋਂ ਇਹ ਪੜਤਾਲ ਕਰਾਈ ਜਾਵੇ ਜਾਂ ਕਿਸੇ ਵੀ ਆਈਪੀਐਸ ਅਧਿਕਾਰੀ ਜੋ ਕਿ ਕਿਸੇ ਹੋਰ ਜ਼ਿਲ੍ਹੇ ਦਾ ਹੋਵੇ ਉਹ ਇਹਦੀ ਪੜਤਾਲ ਕਰੇ ਕਿ ਸੀਆਈਏ ਸਟਾਫ ਫਰੀਦਕੋਟ ਨੇ ਇਸ ਤੇ ਕਿਸ ਤਰ੍ਹਾਂ ਦਾ ਤਸ਼ੱਦਦ ਕੀਤਾ। ਔਰ ਅੱਜ ਪੰਜਾਬ ਦੇ ਵਿੱਚ ਸਾਰੇ ਲੋਕ ਇੰਨੇ ਦੁਖੀ ਹੈ ਕਿ ਇਹ ਪੰਜਾਬ ਸਰਕਾਰ ਨੇ ਪਿੱਛੇ ਜਿਹੇ ਇੱਕ ਕਾਨੂੰਨ ਵੀ ਬਣਾਇਆ ਕਿ ਜੇ ਕੋਈ ਜ਼ਬਰ ਵਿਰੁੱਧ ਕੋਈ ਧਰਨੇ ਮੁਜ਼ਾਹਰੇ ਲਾਊਗਾ ਤਾਂ ਅਸੀਂ ਉਹਨਾਂ ਤੇ ਕਾਨੂੰਨਨ ਪਰਚੇ ਦਰਜ ਕਰਾਂਗੇ। ਦੇਖੋ, ਪੰਜਾਬ ਦੇ ਲੋਕ ਇਹ ਆਸ ਰੱਖ ਕੇ ਨਹੀਂ ਸੀ ਲਿਆਏ ਮੁੱਖ ਮੰਤਰੀ ਨੂੰ, ਭਗਵੰਤ ਮਾਨ ਨੂੰ। ਇਹ ਇੱਕ ਆਸ ਸੀ ਕਿ ਪਹਿਲੀਆਂ ਸਰਕਾਰਾਂ ਨੇ ਜੇ ਪੰਜਾਬ ਦੇ ਵਿੱਚ ਵਿੱਚ ਕੋਈ ਤਸ਼ੱਦਦ ਕਰਾਏ ਆਮ ਲੋਕਾਂ ਤੇ ਜਾਂ ਆਮ ਲੋਕਾਂ ਦੀਆਂ ਸਮੱਸਿਆਵਾਂ ਨੂੰ ਨਹੀਂ ਉਚੇਚੇ ਤੌਰ ਤੇ ਸਮਝਿਆ ਤੇ ਤਾਂ ਹੀ ਇਹ ਸਰਕਾਰ ਲਿਆਂਦੀ ਸੀ। ਸੋ ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਸਾਡੇ ਇਹ ਗੋਰਾ ਮੱਤਾ ਜੀ ਤੇ ਪਰਚਾ ਦਰਜ ਹੋਇਆ, ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਨਿਆਂ ਦਿਵਾਇਆ ਜਾਵੇ ਔਰ ਇਹਦੀ ਜਿਹੜੀ ਪੜਤਾਲ ਹੈ ਇਹ ਕਿਸੇ ਜਿਹੜੀ ਕੇਂਦਰੀ ਏਜੰਸੀ ਤੋਂ ਜਾਂ ਕਿਸੇ ਆਈਪੀਐਸ ਅਧਿਕਾਰੀ ਤੋਂ ਜਾਂ ਕਿਸੇ ਰਿਟਾਇਰਡ ਜੱਜ ਤੋਂ ਇਹਦੀ ਪੜਤਾਲ ਕਰਾਈ ਜਾਵੇ। ਇਹ ਉਹਨਾਂ ਅਫਸਰਾਂ ਤੋਂ ਹੀ ਪੜਤਾਲ ਮਾਰਕ ਹੋ ਗਈ ਜਿਨ੍ਹਾਂ ਨੇ ਗੋਰੇ ਤੇ ਤਸ਼ੱਦਦ ਕੀਤਾ। ਸੋ ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਔਰ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹਣਾ ਕਿ ਇਹ ਤਸ਼ੱਦਦ ਕੱਲਾ ਜੈਤੋ ਦੇ ਵਿੱਚ ਗੋਰੇ ਤੇ ਨਹੀਂ ਹੋਇਆ, ਇਹ ਚੰਦ ਭਾਣ 'ਚ ਨਹੀਂ ਹੋਇਆ। ਰੋਜ਼ਾਨਾ ਤੁਸੀਂ ਦੇਖਿਆ ਆ ਪਿੱਛੇ ਜੇ ਇੱਕ ਜੈਤੋ ਦਾ ਐਸਐਚਓ ਲਾਇਆ ਸੀ, ਉਹ ਬਠਿੰਡੇ ਇੱਕ ਨੌਜਵਾਨ ਦਾ ਕਤਲ ਕਰਕੇ ਆਇਆ ਸੀ ਉਹ। ਸੋ ਅੱਜ ਥਾਣਿਆਂ ਦੇ ਵਿੱਚ ਜਾਂ ਕਿਸੇ ਵੀ ਪੁਲਿਸ ਨੂੰ ਇੰਨਾ ਕੁ ਅਧਿਕਾਰ ਦਿੱਤਾ ਇਹ ਸਰਕਾਰ ਨੇ, ਇੱਕ ਪੁਲਿਸ ਰਾਜ ਬਣਾਤਾ ਪੰਜਾਬ, ਜਿਹਦੇ ਵਿੱਚ ਕਿ ਰੋਜ਼ਾਨਾ ਦੂਜੇ ਚੌਥੇ ਦਿਨ ਕੋਈ ਨਾ ਕੋਈ ਐਸੀਆਂ ਘਿਨਾਉਣੀਆਂ ਵਾਰਦਾਤਾਂ ਹੁੰਦੀਆਂ ਜਿਹਦੇ ਬਦਲੇ ਕਿ ਆਮ ਲੋਕਾਂ ਨੂੰ ਨਿਆਂ ਨਹੀਂ ਮਿਲਦਾ ਔਰ ਆਮ ਲੋਕ ਫਿਰ ਸੜਕਾਂ ਤੇ ਉਤਰ ਕੇ ਸਰਕਾਰ ਦਾ ਪਿੱਟ ਸਿਆਪਾ ਕਰਦੇ ਆ। ਸੋ ਸਰਕਾਰ ਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਇਹਨੇ ਕਾਨੂੰਨ ਬਣਾਇਆ ਉਹਨੂੰ ਵਾਪਸ ਲਵੇ। ਇਹੀ ਮੁੱਖ ਮੰਤਰੀ ਕਹਿੰਦਾ ਸੀ ਕਿ ਜਦੋਂ ਸਾਡੀ ਸਰਕਾਰ ਆਈ ਅਸੀਂ ਧਰਨੇ ਮੁਜ਼ਾਹਰੇ ਜਿਹੜੇ ਲਾਉਣ ਦੀ ਲੋੜ ਨਹੀਂ ਪੈਣੀ, ਅਸੀਂ ਲੋਕਾਂ ਦੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਪ੍ਰਵਾਨ ਕਰਾਂਗੇ। ਪਰ ਅੱਜ ਦੁੱਖ ਨਾਲ ਕਹਿਣਾ ਪੈਂਦਾ ਕਿ ਸਾਰਾ ਪੰਜਾਬ ਇੰਨਾ ਦੁਖੀ ਹੈ, ਮੁਲਾਜ਼ਮ ਇੰਨਾ ਦੁਖੀ ਹੈ, ਆਮ ਲੋਕ ਇੰਨੇ ਦੁਖੀ ਹੈ। ਉਹ ਸਾਰਾ ਪੰਜਾਬ ਦਾ ਬਜਟ ਤਾਂ ਇਹਨਾਂ ਨੇ ਆਉਂਦੇ ਨਹੀਂ, ਉਹ ਕੇਜਰੀਵਾਲ ਨੂੰ ਹੂਟੇ ਦੇਣ ਤੇ ਲਾਤਾ ਪੰਜਾਬ ਦਾ। ਅੱਜ ਕਹਿੰਦੇ ਖਜ਼ਾਨਾ ਖਾਲੀ ਹੈ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਸਮੇਂ ਸਿਰ ਮਿਲਦੀਆਂ ਔਰ ਜਿਹੜੇ ਸਾਡੇ ਨਵੇਂ ਜਿਹੜੇ ਮੁਲਾਜ਼ਮ ਆ ਦੋ ਹਜ਼ਾਰ ਚਾਰ ਤੋਂ ਬਾਅਦ ਦੇ ਭਰਤੀ, ਉਹਨਾਂ ਨਾਲ ਇਹਨਾਂ ਨੇ ਓਲਡ ਪੈਨਸ਼ਨ ਸਕੀਮ ਲਾਗੂ ਕਰਨ ਦਾ ਇੱਕ ਲਾਰਾ ਲਾਇਆ ਸੀ। ਬਿਲਕੁਲ ਸਾਰੇ ਲਾਰੇ ਜਿਹੜੇ ਲਾਏ ਸੀ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ, ਬੀਬੀਆਂ ਨੂੰ ਹਜ਼ਾਰ ਰੁਪਈਆ ਮਹੀਨਾ ਦੇਣ ਦੇ, ਇਹ ਸਰਕਾਰ ਬਿਲਕੁਲ ਭੱਜ ਚੁੱਕੀ ਹੈ। ਔਰ ਅੱਜ ਇਹ ਲੁੱਟ ਖੋਹ ਤੇ ਸਾਰੇ ਦੇ ਸਾਰੇ ਐਮਐਲਏ ਇਹ ਪੰਜਾਬ ਦੇ ਵਿੱਚ ਐਸੀ ਲੁੱਟ ਮਚਾਈ ਇਹਨਾਂ ਨੇ ਕਿ ਇਹ ਜਿਹੜਾ ਸਾਡੇ ਆਮ ਲੋਕਾਂ ਨੂੰ ਨਿਆਂ ਦੇਣ ਤੋਂ ਅਸਮਰੱਥ ਹੋ ਚੁੱਕੀ ਆ ਸਰਕਾਰ। ਸੋ ਅਸੀਂ ਅੱਜ ਤੁਹਾਨੂੰ ਇਸ ਮਾਧਿਅਮ ਤੋਂ ਚੈਲੰਜ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ, ਸਿਵਲ ਪ੍ਰਸ਼ਾਸਨ ਫਰੀਦਕੋਟ, ਪੁਲਿਸ ਪ੍ਰਸ਼ਾਸਨ ਫਰੀਦਕੋਟ ਨੂੰ ਵੀ, ਜੇ ਕਿਤੇ ਗੋਰਾ ਗੋਰੇ ਦੇ ਪੜਤਾਲ ਦੇ ਸਬੰਧ ਦੇ ਵਿੱਚ ਕੋਈ ਨਜਾਇਜ਼ ਦਖਲਅੰਦਾਜ਼ੀ ਕੀਤੀ ਗਈ, ਨਾ ਸਾਨੂੰ ਨਿਆਂ ਮਿਲਿਆ, ਤੇ ਅਸੀਂ ਹੋਰ ਵੀ ਜੈਤੋ ਦੇ ਵਿੱਚ ਨਹੀਂ ਇਕੱਲੇ ਸਾਰੇ ਪੰਜਾਬ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਕਰਾਂਗੇ।
ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਡੇ ਜੈਤੋ ਦੀ ਪ੍ਰੈਸ ਦਾ ਸਾਰਿਆਂ ਦਾ ਬਹੁਤ ਧੰਨਵਾਦ ਜੀ, ਆਏ ਹੋਏ ਜਥੇਬੰਦੀਆਂ ਦਾ ਬਹੁਤ ਧੰਨਵਾਦ ਹੈ ਜੀ। ਅੱਜ ਪਿਛਲੇ ਦਿਨੀ ਜੋ ਇਕੱਤੀ ਜਨਵਰੀ ਨੂੰ ਮੇਰੇ ਤੇ ਅਣਮਨੁੱਖੀ ਤਸ਼ੱਦਦ ਜੈਤੋ ਦੇ ਰਜੇਸ਼ ਕੁਮਾਰ, ਸੁਖਦੀਪ ਸਿੰਘ ਡੀਐਸਪੀ ਤੇ ਅਮਰਿੰਦਰ ਗਿੱਲ ਸੀਆਈ ਫਰੀਦਕੋਟ ਤੇ ਰਹਿਨਮਾਈ ਹੇਠ ਪ੍ਰਿਗਿਆ ਜੈਨ ਡਾਕਟਰ ਜਿਹੜੀ ਐਸਐਸਪੀ ਆ, ਇਹ ਉਹਦੀ ਰਹਿਨਮਾਈ ਹੇਠ ਜਿਹੜਾ ਸਾਰਾ ਕੁਝ ਮੇਰੇ ਤੇ ਮੇਰੀ ਜ਼ੁਬਾਨ ਬੰਦ ਕਰਨ ਵਾਸਤੇ ਜਿਹੜਾ ਵਰਤਾਰਾ ਕੀਤਾ ਸੀਗਾ। ਪਿਛਲੇ ਦਿਨੀ ਸੰਘਰਸ਼ ਵੀ ਕੀਤੇ ਹੈਗੇ ਆ, ਪੜਤਾਲਾਂ ਵੀ ਚੱਲੀਆਂ ਹੈਗੀਆਂ। ਤੇ ਅੱਜ ਤੁਹਾਨੂੰ ਸਾਫ਼ ਕਰ ਦਈਏ ਕਿ ਪਿਛਲੇ ਦਿਨੀ ਮੈਨੂੰ ਗ੍ਰਿਫਤਾਰ ਕਰਕੇ ਇੱਕ ਜਿਹੜੀ ਮੇਰੀ ਇਨਕੁਆਰੀ ਸੀ, ਮੇਰੇ ਨਜਾਇਜ਼ ਮੈਥੋਂ ਸਾਈਨ ਕਰਾ ਕੇ ਜਿਹੜੀ ਉਹ ਆਪਦੇ ਐਸਪੀਐਚ ਨੂੰ ਜਿਹੜਾ ਮਾਰਕ ਕਰਵਾਈ, ਜਿਹੜੀ ਉਹਦੇ ਤੇ ਮੈਂ ਜਦੋਂ ਆਪਦੇ ਬਿਆਨ ਲਿਖਾਏ ਤੇ ਬੜਾ ਕਲੀਅਰ ਹੀ ਕੱਟ ਲਈ ਇੱਥੋਂ ਦੇ ਐਸਪੀਐਚ ਸਾਹਿਬ ਨੇ ਕਿਹਾ ਹੈਗਾ, ਮਨਵੀਰ ਸਿੰਘ ਜੀ ਨੇ, ਕਹਿੰਦਾ ਜੀ ਮੇਰੇ ਦੋਨੇ ਹੱਥ ਆ ਜਿਹੜੇ ਇੱਥੋਂ ਬੰਨੇ ਹੋਏ ਆ, ਮੈਂ ਕੁਛ ਨਹੀਂ ਕਰ ਸਕਦਾ। ਮੈਂ ਉਹਦਾ ਧੰਨਵਾਦ ਕਰਦਾ ਇਸ ਗੱਲ 'ਚ ਵੀ ਘੱਟੋ ਘੱਟ ਪਹਿਲਾ ਬੰਦਾ ਜਿਹਨੇ ਠੀਕ ਗੱਲ ਦੱਸੀ ਆ ਵੀ ਮੈਨੂੰ ਤਾਂ ਇੱਥੋਂ ਫੜਿਆ ਹੋਇਆ, ਮੈਂ ਤੈਨੂੰ ਇਨਸਾਫ ਨਹੀਂ ਦੇ ਸਕਦਾ। ਦੂਜੀ ਗੱਲ, ਜਿਹੜੀ ਸਾਡੇ ਮੈਡਮ ਡਾਕਟਰ ਪ੍ਰਿਗਿਆ ਜੈਨ ਜੀ ਲੱਗੀ ਹੋਈ ਆ, ਉਹਦੀ ਰਹਿਨਮਾਈ ਹੇਠ ਚੰਦਭਾਨ ਘਟਨਾ ਵਾਪਰੀ ਆ, ਉਹਦੀ ਰਹਿਨਮਾਈ ਹੇਠ ਮੇਰੇ ਨਾਲ ਘਟਨਾ ਵਾਪਰੀ ਆ, ਉਹਦੀ ਰਹਿਨਮਾਈ ਹੇਠ ਕੁਛ ਆਪਣੇ ਹੁਕਮਚੰਦ ਪੱਤਰਕਾਰ ਦੇ ਘਟਨਾ ਵਾਪਰੀ ਆ। ਕਿੰਨੀਆਂ ਘਟਨਾਵਾਂ ਐਸਐਸਪੀ ਦੇ ਜਿਹੜਾ ਰਹਿਨਮਾਈ ਹੇਠ ਹੋਈਆਂ ਤੇ ਕਿੰਨੇ ਨਜਾਇਜ਼ ਜਿਹੜੇ ਝੂਠੇ ਪਰਚੇ ਆ ਮਜ਼ਦੂਰਾਂ ਦੇ ਜਵਾਕਾਂ ਤੇ ਧੱਕੇ ਨਾਲ ਕੀਤੇ ਜਾ ਰਹੇ ਹਰ ਰੋਜ਼, ਸਿਰਫ ਇਸ ਗੱਲ ਤੇ ਵੀ ਜਿਹੜਾ ਇੱਥੋਂ ਦਾ ਸਿਸਟਮ ਹੈਗਾ, ਡਾਕਟਰ ਪ੍ਰਿਗਿਆ ਜੈਨ ਐਸਐਸਪੀ ਹੈਗੀ ਆ ਜਿਹੜੀ, ਉਹਦਾ ਸਿਰਫ ਇੱਕ ਨੰਬਰ ਬਣਾਉਣ ਦੇ ਚੱਕਰ 'ਚ ਨੌਜਵਾਨਾਂ ਦੇ ਤਸ਼ੱਦਦ ਕਰਾਉਣੇ, ਘੱਟ ਆਉਣੇ ਤੇ ਉਹਨਾਂ ਨੂੰ ਜੇਲ੍ਹੀਂ ਤੋਰਨਾ, ਇਹ ਵਰਤਾਰਾ ਅਸੀਂ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ। ਜਿਵੇਂ ਸਾਡੇ ਆਗੂ ਸਾਹਿਬਾਨ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਵੀ ਜਾਂ ਤਾਂ ਇਨਸਾਫ ਤੁਸੀਂ ਦੇ ਦਿਓ ਤੇ ਜਾਂ ਫਿਰ ਅਸੀਂ ਲੈ ਲਾਂਗੇ।
ਮੈਂ ਸਾਫ਼ ਕਰ ਦਿਆਂ ਇੱਥੋਂ ਦੇ ਅਮਰਿੰਦਰ ਗਿੱਲ ਨੂੰ, ਮੈਂ ਸਾਫ਼ ਕਰ ਦਿਆਂ ਇੱਥੋਂ ਦੀ ਪੁਲਿਸ ਨੂੰ, ਮੈਂ ਸਾਫ਼ ਕਰ ਦਿਆਂ ਇੱਥੋਂ ਦੇ ਸਿਵਲ ਪ੍ਰਸ਼ਾਸਨ ਨੂੰ ਵੀ ਤੁਸੀਂ ਇਹ ਗੱਲ ਕਹਿੰਦੇ ਸੀ ਵੀ ਜਦੋਂ ਜੇਲ੍ਹ ਚੋਂ ਛੁੱਟ ਕੇ ਜਾਏਗਾ ਐਮਐਲਏ ਦੇ, ਐਸਡੀਐਮ ਦੇ, ਸੁਖਦੀਪ ਦੇ ਪੈਰੀ ਹੱਥ ਲਾਉਣੇ ਆ ਜਾ ਕੇ। ਮੈਂ ਪਿਛਲੀਆਂ ਪ੍ਰੈਸ ਕਾਨਫਰੰਸਾਂ 'ਚ ਵੀ ਦੱਸਿਆ ਸੀਗਾ ਵੀ ਉਹ ਪੈਰ ਆ ਜਿਹੜੇ ਉਹ ਧੋ ਲਏ ਆ ਕੱਚੀ ਲੱਸੀ ਨਾਲ, ਜਿੱਥੇ ਮੈਂ ਪੈਰੀ ਹੱਥ ਲਾਤੇ। ਕੀ ਮੈਂ ਚੁੱਪ ਹੋ ਗਿਆ? ਕੀ ਮੇਰੀ ਜ਼ਬਾਨ ਤੁਸੀਂ ਦੱਬ ਲਈ? ਲੜਨ ਵਾਲੇ ਲੋਕ ਕਦੇ ਚੁੱਪ ਨਹੀਂ ਰਹਿੰਦੇ। ਇਸ ਕਰਕੇ ਅਸੀਂ ਲੜਨ ਲਈ ਬਹੁਤ ਅੱਗੇ ਲਈ ਜਿਹੜੀ ਤੇ ਸਾਡੀ ਤਿਆਰੀ ਹੈਗੀ ਆ। ਅਸੀਂ ਕਦੇ ਵੀ ਉਹ ਲੰਮੀ ਰੇਸ ਦੇ ਘੋੜੇ ਹੈਗੇ ਆ, ਉਹ ਜਿੱਥੇ ਮਰਜ਼ੀ ਭੱਜ ਲੈਣ, ਇੱਕ ਦਿਨ ਇਨਸਾਫ ਹੈ ਜਿਹੜਾ ਉਹ ਲੈ ਕੇ ਰਵਾਂਗੇ। ਆ ਲੋਕ ਹੈ ਜਿਹੜੇ ਉਹ ਇਨਸਾਫ ਲੈ ਲੈਂਦੇ ਹੁੰਦੇ ਆ। ਧੰਨਵਾਦ ਜੀ ਬਹੁਤ ਤੁਹਾਡਾ।